ਅੰਮ੍ਰਿਤਸਰ ਹੈ ਨਾ ਅੰਮ੍ਰਿਤਸਰ, उनका प्रसाद प्रसाद मिल जाता है तो मेरा जी लग गया उधर। चल भाई, फिर अपना घूमते घूमते सरहिंद तक आ गया।
ਤੁਸੀਂ ਮਤਲਬ ਕਿ ਉੱਥੇ ਜਿੱਥੇ ਕਬਾੜ ਰੱਖਿਆ, ਤੁਸੀਂ ਉੱਥੇ ਸੌਂਦੇ ਹੋ, ਉੱਥੇ ਹੀ ਖਾਣਾ ਬਣਾਉਂਦੇ ਹੋ? ਤੁਹਾਡੇ ਕੋਲ ਕੋਈ ਪੈਣ ਵਾਸਤੇ ਚਾਰਪਾਈ ਹੈਗੀ ਆ ਉੱਥੇ?
ਨਾ, ਉਹ ਕਹਿੰਦਾ ਬਈ ਉਹ ਇਹਨੂੰ ਖਾਲੀ ਕਰ, ਖਾਲੀ ਕਰ, ਇਹ ਕਰਦਾ था ਬ- ਬ- ਇੱਕ ਬੁੱਢਾ ਜੈਸਾ ਮੈਂ ਕੋਈ ਨਹੀਂ, ਮੈਂ ਕਬਜ਼ਾ ਨਹੀਂ ਕਰਨ ਲੱਗਿਆ ਮੈਂ।
ਉੱਥੇ ਇੰਨੀ- ਇੰਨੀ ਮਤਲਬ ਗੰਦਗੀ ਦੇ ਵਿੱਚ ਤੁਸੀਂ ਉੱਥੇ ਆਪ ਬਣਾਉਂਦੇ ਹੋ ਖਾਣਾ, ਹੋਰ ਕੋਈ ਥਾਂ ਨਹੀਂ ਹੈਗਾ, ਟਿਕਾਣਾ ਨਹੀਂ ਹੈਗਾ ਤੁਹਾਡੇ ਕੋਲ?
मदद करते हैं बाबा भी जो ਉਹਨੂੰ ਚਾਵਲ ਦੋ ਤੇ ਜੋ ਜਿਹੜੀ ਚੀਜ਼ ਚਾਹੀਦੀ ਹੈ अब ਦੱਸ ਦਿਆ ਕਰੋ ਭਈ आज आज चीਜ਼ नहीं है।
ਬਾਥਰੂਮ ਵੀ ਨਹੀਂ ਹੈਗਾ ਉਰੇ ਤਾਂ ਕੋਈ, ਹੈ ਨਾ?
सुबह सुबह स्नान करता हूँ, धो के रखे हुए आप आए दूए पा लेते हैं बस।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਸੀਗਾ? ਭੈਣ ਭਾਈ, ਮਾਤਾ ਪਿਤਾ ਕੌਣ ਕੌਣ ਸੀ ਪਹਿਲਾਂ? ਸਮਾਜ ਦੇ ਵਿੱਚ ਕੁਝ ਅਜਿਹੇ ਲੋਕ ਹੁੰਦੇ ਨੇ ਜਿਹੜੇ ਅਜਿਹੇ ਹਾਲਾਤਾਂ 'ਚ ਰਹਿੰਦੇ ਨੇ ਜਿਨ੍ਹਾਂ ਦਾ ਉਹਨਾਂ ਹਾਲਾਤਾਂ 'ਚ ਰਹਿਣਾ ਮਜਬੂਰੀ ਬਣ ਜਾਂਦਾ ਹੈ। ਤੇ ਸਾਡੇ ਨਾਲ ਇੱਕ ਅਜਿਹੇ ਹ- ਬਜ਼ੁਰਗ ਨੇ ਜਿਹੜੇ ਇਕੱਲੇ ਰਹਿੰਦੇ ਨੇ, ਕਿਸ ਤਰੀਕੇ ਨਾਲ ਖਾਣਾ ਬਣਾਉਂਦੇ ਨੇ, ਉਹਨਾਂ ਦੇ ਹਾਲਾਤ ਕੀ ਨੇ, ਤਸਵੀਰਾਂ ਨੇ ਜਿਹੜੀਆਂ ਤੁਸੀਂ ਨ- ਦੇਖ ਸਕਦੇ ਹੋ ਕਿ ਤਸ- ਤਸਵੀਰਾਂ ਖੁਦ ਬਿਆਨ ਕਰਦੀਆਂ ਨੇ। ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਅ, ਕੀ ਮਜਬੂਰੀ ਸੀ ਕਿ ਇਹਨਾਂ ਹਾਲਾਤਾਂ ਦੇ ਵਿੱਚ ਇਹ ਆ ਗਏ ਅੱਜ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਮਹਿੰਦਰ ਸਿੰਘ।
ਮੇਜਰ ਸਿੰਘ।
ਹਾਂਜੀ।
ਅ, ਕਿੱਥੋਂ ਦੇ ਰਹਿਣ ਵਾਲੇ ਹੋ?
ਰਾਜਸਥਾਨ।
ਰਾਜਸਥਾਨ।
ਹਾਂਜੀ।
ਇੱਧਰ ਕਿਵੇਂ ਆਏ?
बस इधर आ गया घूमते घूमते। अहमदाबाद सुने और अहमदाबाद अहमदाबाद से उधर आ गया। क्या अमृतसर है ना अमृतसर, उनका प्रसाद प्रसाद मिल जाता है तो मेरा जी लग गया उधर। चल भाई, फिर अपना घूमते घूमते सरहिंद तक आ गया बस मैं।
ਉੱਥੇ ਪਰਿਵਾਰ ਚ ਕੌਣ ਕੌਣ ਸੀਗਾ? ਸ਼- ਸ਼ਾਦੀ ਹੋਈ ਹੈ ਤੁਹਾਡੀ ਸ਼ਾਦੀ?
कहाँ, मैं बचपन से निकल गया, मेरे को कोई पता ही नहीं। हाँ, शादी शादी तो यार शादी शादी वादी तो हाँ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਸੀਗਾ? ਭੈਣ ਭਾਈ, ਮਾਤਾ ਪਿਤਾ ਕੌਣ ਕੌਣ ਸੀ ਪਹਿਲਾਂ?
मैं बचपन से निकल गया, कोई पता ही नहीं, वो जो सारे इधर उधर बिसर गए, मर गए, कोई पता ही नहीं। हाँ जी।
ਅੱਛਾ।
हम्म, ਨਾ।
ਸ਼ਾਦੀ ਤੁਹਾਡੀ ਹੋਈ ਨਹੀਂ? ਤੇ ਕਿੰਨੀ ਕੁ ਉਮਰ ਦੇ ਵਿੱਚ ਇੱਧਰ ਆ ਗਏ ਸੀ ਤੁਸੀਂ ਸਰਹੰਦ ਸ਼ਹਿਰ 'ਚ?
मैं था ये ਕੁੜੀ है ना, ਕੁੜੀ इतनी उम्र का, ये ਕੁੜੀ कितनी साल की है, इतनी उम्र का निकल गया था अंदर।
ਮਤਲਬ ਬਾਰਾਂ ਤੇਰਾਂ ਸਾਲ ਦੀ ਉਮਰ 'ਚ ਆ ਗਏ ਸੀ ਉਰੇ।
बस बस।
ਤੇ ਹੁਣ ਇੱਥੇ ਤੁਸੀਂ ਰਹਿੰਦੇ ਹੋ, ਕੋਈ ਪੈਨਸ਼ਨ ਵਗੈਰਾ, ਆਧਾਰ ਕਾਰਡ ਵਗੈਰਾ ਕਿੱਥੋਂ ਦਾ ਤੁਹਾਡਾ?
ਆਧਾਰ ਕਾਰਡ तो बड़े ਮੁਸ਼ਕਿਲ ਨਾਲ ਬਣਿਆ, वो भी आधार कार्ड, वोट कार्ड बड़े ਮੁਸ਼ਕਿਲ ਨਾਲ ਬਣਿਆ। कभी तुम्हारे जान पहचान हो तो बना लेंगे, कोई कोई कमेटी दफ्तर में जाके उसे बना बनाता है। आ कमेटी दफ्तर नहीं है ठीक।
ਠੀਕ ਹੈ। ਮਤਲਬ ਤੁਹਾਡੀ ਕੋਈ ਪੈਸਾ ਪੂਸਾ ਕਿਤੋਂ ਕਮਾਉਂਦੇ ਹੋ, ਕੰਮ ਕੁਮ ਕਰਦੇ ਹੋ ਕੋਈ?
काम कुम कितने है, काम कुम बस कोई मिलता भी नहीं है, बस कबाड़ कुबाड़ तो कुछ नहीं बनता बस। हाँ जी, हाँ।
ਮਤਲਬ ਕੋਈ ਕਬਾੜ ਇਕੱਠਾ ਕਰਕੇ ਕੁਛ ਨੂੰ ਵੇਚ ਦਿੰਦੇ ਹੋ?
हाँ, वो देखो थोड़ा सा पड़िया हुए बस वो हाँ।
ਮਤਲਬ ਤੁਹਾਡੇ ਕੋਲ ਰਹਿਣ ਵਾਲੀ ਥਾਂ ਵੀ ਨਹੀਂ, ਇੱਕ ਦੁਕਾਨ 'ਚ ਰਹਿ ਰਹੇ ਹੋ ਕਿਸੇ ਦੀ 'ਚ?
वो ये दुकान से रह रहा हूँ।
ਤੁਹਾਡੀ ਹੈ ਇਹ?
ना, वो कहना भाई वो ਇਹਨੂੰ ਖਾਲੀ ਕਰ, ਖਾਲੀ ਕਰ, यूं करता था एक ब- एक बुढ़ा जैसा है। कोई नहीं, मैं कब्जा नहीं करना गया मैं, कोई बात नहीं, मेरा अपना टाइम पास रखना है, मैं कर देंगे जी, कर देंगे जी।
ਤਾਂ ਦਰਸ਼ਕਾਂ ਨੂੰ ਅਸੀਂ ਦੱਸ ਦਈਏ ਕਿ ਜਿਹੜੀ ਦੁਕਾਨ ਦੇ ਵਿੱਚ ਬਾਬਾ ਜੀ ਰਹਿ ਰਹੇ ਨੇ ਵੀ ਕਿਸ ਦੀ ਦੁਕਾਨ ਹੈ। ਚਲੋ ਕਿਸ ਦੀ ਪ੍ਰਾਪਰਟੀ ਹੁੰਦੀ ਹੈ, ਜਿਹਦੇ ਨਾਮ ਹੈ, ਜਿਹਦੇ ਨਾਮ ਕਾਗਜ਼ ਨੇ, ਪਰ ਖਾਲੀ ਕਰਕੇ ਉਹਦੀ ਛੱਤ ਡਿੱਗੀ ਹੋਈ ਸੀ, ਜਿਸ ਕਰਕੇ ਜਿਹੜੇ ਬਜ਼ੁਰਗ ਨੇ ਇਹਨਾਂ ਨੇ ਦੇਖਿਆ ਕਿ ਛੱਤ ਡਿੱਗੀ ਪਈ ਆ, ਉੱਥੇ ਕੋਈ ਰਹਿ ਨਹੀਂ ਰਿਹਾ, ਆਪਣਾ ਸਿਰ ਢੱਕਣ ਲਈ ਉੱਥੇ ਇਹਨਾਂ ਨੂੰ ਸਹਾਰਾ ਲੈਣਾ ਪਿਆ। ਪਰ ਤੁਸੀਂ ਜਿਹੜਾ ਖਾਣਾ ਬਣਾਉਂਦੇ ਹੋ, ਆਪ ਬਣਾਉਂਦੇ ਹੋ ਰੋਜ਼?
हम्म, बस चावल चौल बना लेता बस। हाँ बस।
ਮਤਲਬ ਉੱਥੇ ਇੰਨੀ- ਇੰਨੀ ਮਤਲਬ ਗੰਦਗੀ ਦੇ ਵਿੱਚ ਤੁਸੀਂ ਉੱਥੇ ਆਪ ਬਣਾਉਂਦੇ ਹੋ ਖਾਣਾ, ਹੋਰ ਕੋਈ ਥਾਂ ਨਹੀਂ ਹੈਗਾ, ਟਿਕਾਣਾ ਨਹੀਂ ਹੈਗਾ ਤੁਹਾਡੇ ਕੋਲ?
बस आई ठिकाना अपना वही है। हाँ।
ਮਤਲਬ ਜਿਹੜਾ ਖਾਣਾ ਬਣਾਉਂਦੇ ਹੋ, ਸਮਾਨ ਕਿੱਥੋਂ ਲਿਆਉਂਦੇ ਹੋ, ਰਾਸ਼ਨ ਕਿੱਥੋਂ ਲਿਆਉਂਦੇ ਹੋ?
राशन तो वहाँ सामने दुकान से उधर ले ले लेता भाई, कहना भाई कोई दे जाता ले बाबा चावल बना ले, चावल खा बना लिए चल मैंने।
ਮਤਲਬ ਇੱਥੋਂ ਦੇ ਲੋਕ ਨੇ ਜਿਹੜੇ ਤੁਹਾਡੀ ਮਦਦ ਕਰਦੇ ਨੇ, ਕੁਛ ਨਾ ਕੁਛ ਤੁਹਾਨੂੰ ਦੇ ਜਾਂਦੇ ਨੇ?
हाँ, दे जाता मदद करते ले बाबा भी जो ਉਹਨੂੰ ਚਾਵਲ ਦੋ ਤੇ ਜੋ ਜਿਹੜੀ ਚੀਜ਼ ਚਾਹੀਦੀ ਹੈ अब ਦੱਸ ਦਿਆ ਕਰੋ ਭਈ ਆਹ ਆਹ ਚੀਜ਼ ਨਹੀਂ ਹੈ ਮੈਨੂੰ। ਹਾਂ।
ਤੁਹਾਡੇ ਕੱਪੜੇ ਲੀੜੇ ਨੇ ਮਤਲਬ ਜਿਹੜੇ, ਇਹ ਵੀ ਤੁਹਾਨੂੰ ਦੇ ਜਾਂਦੇ?
ਜੇ ਕੱਪੜੇ ਲੀੜੇ ਤਾਂ ਕੋਈ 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 ਦੇ ਜਾਂਦਾ, ਲਓ ਜੀ ਬਾਬਾ ਆ ਕਪੜਾ ਦੇ ਜਾਂਦਾ ਕੋਈ, ਤੇ ਮੈਂ ਕਿਹਾ ਚੱਲ ਬਈ ਹੋਰ।
ਇਹ ਤੁਹਾਡੇ ਕੱਪੜੇ ਮੈਲੇ ਨੇ, ਜਿਵੇਂ ਧੋਂਦੇ ਵੀ ਹੋ ਇਹਨੂੰ?
ਨਾ।
ਆਪ ਹੀ ਧੋਂਦੇ ਹੋ?
हाँ, सुबह सुबह स्नान करता हूँ, धो के रखे हुए हैं, आप आए आप दूए पा लेते हैं बस। हाँ हाँ जी।
ਹੋਰ ਮਤਲਬ ਤੁਹਾਡੀ ਮਦਦ ਹੋਰ ਲੋਕ ਕਿਸ ਤਰੀਕੇ ਦੀ ਕਰਦੇ ਨੇ? ਕੋਈ ਪੈਸਾ ਵਗੈਰਾ ਵੀ ਦਿੰਦੇ ਨੇ ਤੁਹਾਨੂੰ ਕੋਈ?
पैसे पूसे कितने देंगे कोई कोई मुड़ करके कोई दस रुपये दे दे, बीस रुपये दे गए।
ਜਿਹੜਾ ਤੁਹਾਡਾ ਕਾ- ਕ- ਕਬਾੜ ਕੂੜ ਵੇਚਦੇ ਹੋ, ਕਿੰਨੇ ਕੁ ਬਣ ਜਾਂਦੇ ਨੇ ਉਹਦੇ ਪੈਸੇ?
ਕੀ ਹੈ, ਬਸ ਕੁਛ ਨਹੀਂ ਬਣਦਾ, ਕੋਈ ਕੋਈ ਚਾਲੀ ਪਚਾਸ ਸੌ, ਕੋਈ ਸੌ ਐਸੇ ਹੀ ਬਣ ਜਾਂਦੇ ਬਸ।
ਬਸ ਉਹਦੇ ਨਾਲ ਗੁਜ਼ਾਰਾ ਹੋ ਜਾਂਦਾ ਤੁਹਾਡਾ?
ਹਾਂ। ਹਾਂ।
ਉਹਦੇ ਨਾਲ ਗੁਜ਼ਾਰਾ ਹੋ ਜਾਂਦਾ?
ਹਾਂ, ਬਸ ਉਹ ਗੁਜ਼ਾਰਾ ਹੋ ਜਾਂਦਾ ਬਸ ਆਪਣਾ। ਜੇ ਮੰਗ ਮੂੰਗ ਕੇ ਲਓ ਜੀ ਸਬਜ਼ੀ ਚਾਹੀਦੀ ਹੈ ਮੈਨੂੰ, ਚਾਵਲ ਤਾਂ ਬਣ ਗਏ, ਉਹ ਚਾਵਲ ਇਹ ਕੋਈ ਸਬਜ਼ੀ ਤੇ ਅੱਜ ਥੋੜ੍ਹੀ ਦੇਣੀ ਹੈ, ਉਹ ਰਾਤ ਨੂੰ ਪੜੀ ਹੋਣੀ ਹੈ, ਲਓ ਜੀ ਇਹਨੂੰ ਐ ਗਰਮ ਕਰਕੇ, ਲਓ ਬਾਬਾ ਆਪਣਾ ਉਹ ਲਿਆਓ ਕੋਈ ਬਾਟੀ ਬੂਟੀ, ਤੇ ਬਾਟੀ ਬੂਟੀ ਲਿਆ ਭਾਈ, ਗਰਮ ਕਰਕੇ ਪਾ ਦਿੰਦੇ ਬਸ।
ਤੁਸੀਂ ਮਤਲਬ ਕਿ ਉੱਥੇ ਜਿੱਥੇ ਕਬਾੜ ਰੱਖਿਆ, ਤੁਸੀਂ ਉੱਥੇ ਹੀ ਸੌਂਦੇ ਹੋ, ਉੱਥੇ ਹੀ ਖਾਣਾ ਬਣਾਉਂਦੇ ਹੋ, ਤੁਹਾਡੇ ਕੋਲ ਕੋਈ ਪੈਣ ਵਾਸਤੇ ਚਾਰਪਾਈ ਹੈਗੀ ਆ ਉੱਥੇ?
ਨਾ ਨਾ, ਮੈਂ ਤਾਂ ਇੱਥੇ ਇੱਥੇ ਪੈ ਜਾਂਦਾ ਬਸ।
ਬਸ ਐਂ ਬਾਹਰ ਹੈ ਉਹਦੇ ਥੱਲੇ।
ਹਾਂ, ਜਦ ਪਾਣੀ ਆ ਗਿਆ ਫਿਰ ਤੋਂ ਅੰਦਰ ਅੰਦਰ ਪੈ ਜਾ ਕਰੋ। ਹਾਂ ਜੀ।
ਉਹ ਵੀ ਮਤਲਬ ਉਹਦੇ ਹਾਲਾਤ ਵੀ ਇਦਾਂ ਦੀ ਨੇ, ਉੱਥੇ ਕ- ਕਬਾੜ ਪਿਆ, ਉਹਦੇ ਵਿੱਚ ਹੀ ਸੌਂਦੇ ਹੋ, ਲੈਂਟਰ ਉਹਦਾ ਟੁੱਟਿਆ ਹੋਇਆ।
ਮੱਛਰ ਮੱਛਰ ਤਾਂ ਵੀ ਹੈਗੇ ਬਹੁਤ ਹੀ। ਉਹ ਓਡੋਮੈਸ का ट्यूब है ना, ट्यूब, वो ट्यूब ला के डाल देना, फिर वो मच्छर ऊपर ऊपर चल। हाँ जी, बस हाँ।
ਹੋਰ ਤੁਸੀਂ ਕੀ ਚਾਹੁੰਦੇ ਹੋ, ਤੁਹਾਡੀ ਮਦਦ ਕੋਈ ਕਰਨੀ ਚਾਹੀਦੀ ਹੈ ਸਰਕਾਰ ਨੂੰ?
ਹੈਂ?
ਮਦਦ ਵਾਸਤੇ ਕੀ ਕਹਿੰਦੇ ਹੋ ਸਰਕਾਰ ਨੂੰ?
ਮਦਦ ਵਾਸਤੇ ਕੌਣ ਕੋਈ ਮਦਦ ਨਹੀਂ ਕਰਦਾ।
ਨਹੀਂ ਕਰਦਾ।
ਹੂੰ।
ਕੋਈ ਮਤਲਬ ਲੀਡਰ ਵਗੈਰਾ ਤੁਹਾਡੇ ਕੋਲ ਇੱਥੇ ਆਇਆ ਹੈ ਤੁਹਾਨੂੰ ਮਿਲਣ, ਪੁੱਛਣ ਵੀ ਕੀ ਹਾਲਾਤ ਨੇ ਤੁਹਾਡੇ?
कोई कोई नहीं आया, बस अकेला अपना ऐसे ज़िंदगी काट रहा हूँ। हाँ जी।
ਖੁਸ਼ ਹੋ ਜ਼ਿੰਦਗੀ ਤੋਂ?
हैं?
ਖੁਸ਼ ਹੋ ਜ਼ਿੰਦਗੀ ਤੋਂ?
हाँ।
ਹੈ?
<laughs>
ਅੱਛਾ, ਇਹਨਾਂ ਹਾਲਾਤਾਂ ਦੇ ਵਿੱਚ ਵੀ ਖੁਸ਼ ਹੋ?
ਆ ਜਿਹੜਾ ਜੋਤੀ ਸਰੂਪ ਹੈ ਨਾ, ਜੋਤੀ ਸਰੂਪ, ਉਹ ਵੀ ਲੈਣੇ ਵਾਸਤੇ ਆਏ ਤੇ ਮੈਨੂੰ ਕਿ ਤੂੰ ਆਪਣਾ ਉੱਥੇ ਚੱਲ, ਤੇਰੇ ਕੋਈ ਐਸੀ ਵੈਸੀ ਬਿਮਾਰੀ ਬਿਮਾਰੀ ਹੋਈ, ਅਸੀਂ ਹੈਗੇ ਦੇਖਭਾਲ ਕਰਾਂਗੇ। ਤੇ ਚਲੋ, ਮੈਂ ਕਿਹਾ ਭਾਈ ਮੈਂ ਬਹੁਤ ਦੇਰ ਸੇ ਰਹਿ ਰਿਹਾ ਹੂੰ, ਮੇਰਾ ਮਨ ਨਹੀਂ ਲੱਗੂਗਾ। ਚਲੋ ਠੀਕ ਹੈ, तुम्हारी मर्जी है, नहीं मन लगता ठीक है, बैठे रहो ਉੱਥੇ। और ज्योति स्वरूप नहीं ਆ ਜਿਹੜਾ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੋਤੀ ਸਰੂਪ।
ਇਹ ਤੁਸੀਂ ਜਾਂਦੇ ਕਿਉਂ ਨਹੀਂ? ਮਤਲਬ ਉੱਥੇ ਤੁਹਾਨੂੰ ਫਿਰ ਵਧੀਆ ਕੱਪੜੇ ਲੀੜੇ ਮਿਲਣਗੇ, ਤੁਹਾਨੂੰ ਖਾਣਾ ਵਧੀਆ ਮਿਲੇਗਾ, ਤੁਸੀਂ ਜਾਂਦੇ ਕਿਉਂ ਨਹੀਂ ਫਿਰ?
ਮੈਂ ਦੇਖੋ, ਮੈਂ ਬਹੁਤ ਦੇਰ ਸੇ ਇੱਧਰ ਇੱਥੇ ਰਹਿੰਦਾ ਨਾ, ਮੇਰਾ ਮੇਰਾ ਜੀ ਨਹੀਂ ਲੱਗਦਾ ਉੱਥੇ।
ਮਨ ਨਹੀਂ ਕਰਦਾ?
ਮੈਂ ਕਿਹਾ ਇੱਥੇ ਹੀ ਠੀਕ ਹੈ ਮੈਂ। ਹਾਂ।
ਤੇ ਫਿਰ ਪਾਣੀ ਪੂਣੀ ਕਿੱਥੋਂ ਵਰਤਦੇ ਹੋ? ਪਾਣੀ ਤਾਂ ਹੈ ਨਹੀਂ ਉਰੇ।
तो आज आज वो आ टूटी तो है, वो टूटी जो है ना, वो पीने वाला पानी सरकारी पानी है।
ਪਾਣੀ ਭਰਦੇ ਹੋ?
नहीं, पीने वाला होना वो तो सरकारी पानी भर के बस अपना बर्तन बर्तन धोने वास्ते चलो उत्थे रखता, चलो जी। हाँ।
ਸਾਰਾ ਕੁਝ ਅੰਦਰ ਕਰਦੇ ਹੋ, ਇੱਥੇ ਬਾਥਰੂਮ ਵੀ ਨਹੀਂ ਹੈਗਾ।
अच्छा, ये ये जो है ना, ये ये सरनसर वाला क्या है, ये जो है सरनसर वाले, उन उन्होंने उन्होंने मैंने सुना है, उन्होंने है।
ਨਹੀਂ, ਬਾਥਰੂਮ ਵੀ ਨਹੀਂ ਹੈਗਾ ਉਰੇ ਤਾਂ ਕੋਈ, ਹੈ ਨਾ?
बाथरूम बाथरूम तो मैं सोचता हूँ बाहर चले जाता हूँ,
ਨਹਾਉਂਦੇ ਕਿੱਥੇ ਹੋ ਫਿਰ?
मैं तो उधर ही नहा लेता हूँ।
ਤੂੜੀ ਤੇ।
हाँ जी।
ਪਾਣੀ ਵੀ ਮਤਲਬ ਉੱਥੋਂ ਵਰਤ ਲੈਂਦੇ ਹੋ ਤੇ ਖਾਣਾ ਆਪਣਾ ਅੰਦਰ ਬਣਾ ਲੈਂਦੇ ਹੋ।
सब तड़के उठ के अपना स्नान कर लेना, चलो जी। हाँ जी।
ਹੁਣ ਤੁਹਾਡੇ ਕੋਲ ਕਿੰਨੇ ਕੁ ਦਿਨਾਂ ਦਾ ਰਾਸ਼ਨ ਪਿਆ ਹੋਣਾ ਹੈ ਜਿਹੜਾ ਤੁਸੀਂ ਬਣਾਉਣਾ ਹੈ?
राशन पानी तो बस थोड़े थोड़े से बड़े चावल हैं भाई, ख़त्म हो, फिर फिर आप इधर
ਬਿਨਾਂ ਬਿਨਾਂ ਸਬਜ਼ੀ ਤੋਂ ਖਾ ਲੈਂਦੇ ਹੋ? ਬਿਨਾਂ ਸਬਜ਼ੀ ਤੋਂ?
हैं ना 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 ना, किसी घर से कहता भाई चावल तो बन गए, वही सब्जी भाजी हैगी तो आप बना के थोड़ी दूंगा।
ਬਿਨਾਂ ਸਬਜ਼ੀ ਤੋਂ ਖਾ ਲੈਂਦੇ
ये रात को सब्जी बनी हुई बस वही गर्म करके लो जी बाबे आ लो बाटी बूटी हैगी, मैं कहा है तो बाटी बूटी पा देना गर्म करके बस। बस कहते भाई, मैं कहा बर्फ़ ही दे दो, थोड़ी सी बर्फ़ दे दूँगा, ठंडा पानी बना।
ਹੋ? ਉਂਝ ਤੰਦਰੁਸਤੀ ਹੈ ਤੁਸੀਂ, ਤੁਹਾਨੂੰ ਕੋਈ ਮਤਲਬ ਬਿਮਾਰੀ ਠਮਾਰੀ ਤਾਂ ਨਹੀਂ, ਤੰਦਰੁਸਤ ਹੋ?
हाँ, वैसे ठीक है, तंदुरुस्त हूँ।
ਹੈ, ਤੰਦਰੁਸਤ ਹੋ।
हाँ।
ਉਮਰ ਕਿੰਨੀ ਕੁ ਹੋਊਗੀ ਤੁਹਾਡੀ?
उम्र आपने अंदाज से कितनी लगती है?
ਤੁਸੀਂ ਦੱਸੋ ਨਾ।
नहीं, पहले आप दसो भाई, मैं वैसे अंदाज से मेरी हैगी पचास और बीस कितने हो गए?
ਸੱਤਰ।
सत्तर, सत्तर साल के ऊपर हो सकता है, पैंठ वो पैंठ भी हो सकती है।
ਤੇ ਰਾਜਸਥਾਨ ਨਹੀਂ ਸੋਚਿਆ ਦੁਬਾਰਾ ਚੱਲ ਜਾਵਾਂ? ਤੁਹਾਡਾ ਗਾਉਂ ਸੀ ਉੱਥੇ ਰਾਜਸਥਾਨ 'ਚ।
हाँ, राजस्थान तो बहुत देर हो गया, तो वो पता ही नहीं कि मैं किधरों आया, वो रास्ता ही भूल गया या नहीं गया।
ਪਤਾ ਹੀ ਨਹੀਂ ਕੁਛ ਵੀ।
हाँ हाँ।
ਤੁਹਾਡਾ ਕੋਈ ਰਿਸ਼ਤੇਦਾਰ ਆਇਆ ਇੱਥੇ ਤੁਹਾਨੂੰ ਮਿਲਣਾ?
यहाँ कौन रिश्तेदार रिश्तेदार कोई नहीं आए थे। हाँ बस हाँ
ਚੱਲਦੀ ਹੋ ਜ਼ਿੰਦਗੀ, ਵਧੀਆ ਟਾਈਮ ਪਾਸ ਕਰ ਰਹੇ ਹੋ।
बस बस।
ਧੰਨਵਾਦ। ਤਾਂ ਇਹ ਬਜ਼ੁਰਗਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਇਹ ਆਪਣੀ ਜ਼ਿੰਦਗੀ ਨਿਰਵਾਹ ਕਰ ਰਹੇ ਨੇ। ਜਿੰਨਾ ਕੁ ਕੋਈ ਦੇ ਕੇ ਜਾਂਦਾ ਚੌਲ ਵਗੈਰਾ, ਉਹ ਬਣਾ ਕੇ ਖਾ ਲੈਂਦੇ ਨੇ ਤੇ ਵੀਹ ਪੰਜਾਹ ਦਾ ਕਬਾੜ ਵੇਚ ਕੇ ਜਿਹੜਾ ਗੁਜ਼ਾਰਾ ਆਪਣਾ ਕਰ ਰਹੇ ਨੇ। ਕੈਮਰਾਮੈਨ ਟਵਾਣਾ ਨਾਲ ਗੁਰਪ੍ਰੀਤ ਸਿੰਘ ਚੱਠਾ, niderpunjabimedia, fatehgarh sahib.